ਉਮੈ ਕੀ ਹਾਲ ਐ ਕੀ ਬਣਾਈ ਜਾਂਦਾ ਚਿੰਨੂ ਆ ਬਸ ਬਣਾਉਣਾ ਕੀ ਯਾਰ ਤੇਰੇ ਤੋਂ ਕੀ ਕੁਝ ਸਾਰੀਆਂ ਡਿਲੀਵਰੀਆਂ ਵਗੈਰਾ ਜਾਣਦੇ ਥੋੜੀ ਆਪਾਂ ਮੇ ਹੋਰੇ ਵੀ ਕਿੱਥੇ ਜਾਂਦੇ ਆ ਬੱਲੇ ਆਪਣਾ ਕੱਪੜੇ ਦਾ ਕੰਮ ਆ ਸਾਹਿਬ ਮੈਨੂੰ ਪਤਾ ਕੱਪੜੇ ਦਾ ਕਿਹੜਾ ਕੰਮ ਆ ਤੁਹਾਡਾ ਨਾਮ ਆ ਇਹ ਕਰਦੇ ਹੀ ਹੁੰਦੇ ਆ ਜੀ ਹੋਰ ਤਾਂ ਉਹ ਆਵਾ ਗੱਪ ਲੈ ਕੇ ਮੈਨੂੰ ਉਹਦਾ ਰਹਿਮ ਕਟੜਾ ਪਊਗਾ ਤੇਰਾ ਮੈਨੂੰ ਇਹ ਤੁਸੀਂ ਬੰਦ ਕਰਵਾਵਾ ਪਾਗਦੀਆਂ ਤਾਂ ਕਰਵਾ ਲਓ ਕੋਈ ਨਹੀਂ ਕੱਲ ਦਾ ਸੂਰਜ ਮੈਂ ਦੱਸੂ ਕਿ ਹੋ ਜਾ ਚੜੂਗਾ ਠੀਕ ਆ ਕੱਪੜੇ ਤਿਆਰ ਰੱਖੀਆਂ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚੇਨੂ ਨੂੰ ਤੂੰ ਫੜ ਕੇ ਲੈ ਆਂਗਾ ਅੱਜ ਦੇ ਅੱਜ ਨਾ ਨਾ ਜਨਾਬ ਤੁਸੀਂ ਕਿਸੇ ਨੂੰ ਹੋਰ ਭੇਜ ਦਿਓ ਜੀ ਸਤਿ ਸ਼੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਤੂੰ ਆ ਚੇਨੂ ਬੰਦਾ ਭੇਜਣ ਦੀ ਕੀ ਲੋੜ ਸੀ ਜੀ ਮੈਂ ਹੀ ਆ ਜਾਂਦਾ ਜਿਹੜੇ ਟੋਨ 'ਚ ਤੂੰ ਬੋਲਿਆ ਸੀ ਨਾ ਤੇ ਮੈਂ ਫਿਰ ਇਹਨੂੰ ਤੇਰੇ ਯਾਰ ਨੂੰ ਹੀ ਕਿਹਾ ਮੈਂ ਕੰਮ ਤਾਂ ਹਜੇ ਵੀ ਨਹੀਂ ਬੰਦ ਹੁੰਦਾ ਜਾ ਅੱਛਾ ਛੱਡ ਦੇ ਛੱਡ ਦੇ ਬੰਕੇ ਛੱਡ ਦੇ ਛੱਡ ਦੇ ਮਨਛੇ ਛੱਡ ਦੋ ਬੱਸ ਛੱਡ ਦੇ ਬਲਕੀਤ ਬਲਕੀਤ ਛੱਡ ਦੇ ਹੁਣ ਤੂੰ ਛੱਡ ਦੇ ਤੂੰ ਵੱਡੀ ਗਲਤੀ ਕਰ ਰਿਹਾ ਤੂੰ ਆਇਆ ਲੈ ਉਹ ਫੋਨ ਆ ਤੁਹਾਡੀ ਬਦਲੀ ਹੋਈ ਦਿਓ ਇਹ ਤੁਹਾਡੇ ਸਿਰ ਚੜਾਏ ਆ ਪੰਜ ਮਿੰਟ ਸੌਣ ਲਾ ਚੀਂ ਤੂੰ ਠੀਕ ਹੈ ਜੀ ਸਪੀਕਰ ਤੇ ਕਰ ਫੋਨ ਆ ਠੀਕ ਹੈ ਆਇਆ ਲੈ ਫੋਨ ਹੀ ਲੋ ਨਾ ਟੈਕ ਮੈਂ ਦਰਾਕ ਮਰਨ ਦੇ ਹੋਰ ਪਮਾ ਕੀ ਹਾਲ ਹੈ ਕੀ ਬਣਾਈ ਜਨਾ ਚੀਨੋ ਆ ਬਾਤ ਬਣਾਉਣਾ ਕੀ ਤੇਰੇ ਤੋਂ ਕੀ ਕੁਝ ਹੋਰ ਤੇਰੇ ਯਾਰ ਕਿ ਤਸਵੀਰ ਜਿਹੀ ਤੈਨੂੰ ਪਤਾ ਹੀ ਆ ਹੁਣ ਫਿਰ ਕੀ ਪਤਾ ਹੀ ਆ ਉਹ ਮਾਇਆ ਬਣਿਆ ਤੇਰਾ ਥਾਣੇਦਾਰ ਬਦਲ ਗਿਆ ਆ ਨਵੇਂ ਆ ਗਏ ਅੱਛਾ ਕਿਵੇਂ ਆ ਬੰਦਾ ਬੰਦਾ ਤਾਂ ਮਲੇ ਵਰਤੀ ਤੋਂ ਪਤਾ ਲੱਗੂ ਤਾਂ ਇਹ ਜਿਹੇ ਗੈਟੋ ਗੋਫਟਰ ਲੈ ਕੇ ਆਵਾ ਕੋਈ ਆਜੂ ਅੱਛਾ ਕੋਈ ਗੱਲ ਨਹੀਂ ਪਹੁੰਚਾਗੇ ਥੋੜਾ ਬੀਜੀ ਹੀ ਗੱਲਾਂ ਕੰਮ ਜਾ ਆਪਣਾ ਉਹ ਕਰਕੇ ਆਜੇ ਭੁਗਤਾਨ ਅਜੇ ਨਿਭੜਿਆ ਨਹੀਂ ਕੋ ਨਹੀਂ ਨਹੀਂ ਉਹ ਬੰਦਾ ਲੇਟ ਹੋ ਗਿਆ ਥੋੜਾ ਜਿਆ ਯਾਰ ਅੱਛਾ ਆਪਰੇ ਲਾ ਆ ਨਾ ਨਾਰਾ ਬਾਗਿਆ ओके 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 ਜੇਨੂ ਧਰਮ ਸਿੰਘ ਬਰਾੜ ਬੋਲਦਾ ਐ ਐਸ ਐਚਓ ਕਾਫੀ ਜਾਣਦੇ ਕੋਈ ਜਦੋਂ ਤੁਸੀਂ ਤੇ ਪਰਮਜੀ ਸਾਡਾ ਹੈ ਹਾਓ ਸਤਿ ਸਾਕੀ ਕਾਲ ਠੀਕ ਹੈ ਠੀਕ ਹੈ ਸਤਿ ਸਾਕੀ ਕਾਲ ਕਾਫੀ ਜਾਣਦੇ ਹੋ ਕਾਫੀ ਰਾਜ ਸੰਝੇ ਆ ਤੁਹਾਡੇ ਹੈ ਹਾਂਜੀ ਦੋਨੋਂ ਪਤਾ ਹੀ ਆ ਜੀ ਕੀ ਪਤਾ ਮੈਨੂੰ ਆ ਰਾਜ ਤਾਂ ਕਰਦੇ ਜੀ ਭਰਾ ਜੀ ਵੱਡੇ ਨਹੀਂ ਭਰਾ ਮਤਲਬ ਸਾਰੀਆਂ ਡਿਲੀਵਰੀਆਂ ਵਗੈਰਾ ਜਾਣਦੇ ਤੁਹਾਡੇ ਆ ਪਰ ਮੈਂ ਹੋਰ ਵੀ ਕਿੱਥੇ ਜਾਂਦੇ ਆ ਉਨੇ ਆਪਣਾ ਕੱਪੜੇ ਦਾ ਕੰਮ ਆ ਸਾਹਿਬ ਮੈਨੂੰ ਪਤਾ ਕੱਪੜੇ ਦਾ ਕਿਹੜਾ ਕੰਮ ਹੈ ਤੁਹਾਡਾ ਮੈਂ ਸਾਰੀਆਂ ਚੀਜ਼ਾਂ ਕੱਲ ਆਉਂਦਿਆਂ ਸਾਰੀ ਰੀਡ ਕਰ ਲਿਆ ਰਾਤੋ ਰਾਤ ਮੈਂ ਸਾਰਾ ਕੁਝ ਇਹੀ ਦੇਖਿਆ ਕਿੱਥੇ ਕੀ ਹੈ ਜਿਸ ਨੂੰ ਇੱਕ ਗੱਲ ਸੋਲਦਾ ਮੈਂ ਤੈਨੂੰ ਦੇਖਿਆ ਨਹੀਂ ਮੈਂ ਤੈਨੂੰ ਜਾਣਦਾ ਨਹੀਂ ਇੱਕ ਗੱਲ ਦਾ ਧਿਆਨ ਰੱਖੀ ਮੈਨੂੰ ਨਹੀਂ ਪਤਾ ਤੂੰ ਮੇਰੇ ਤੋਂ ਵੱਡਾ ਹੈ ਕਿ ਮੇਰੇ ਤੋਂ ਛੋਟਾ ਹੈ ਸਾਡੀ ਦਾ ਜਿਹੜੇ ਕੋਈ ਕਾਲੇ ਕੰਮ ਚੱਲਦੇ ਆ ਨਾ ਜੀ ਉਹ ਹੁਣੇ ਤੋਂ ਅਗਲੇ ਮਿੰਟ ਤੋਂ ਬੰਦ ਅਗਲੇ ਮਿੰਟ ਤੋਂ ਬੰਦ ਚਾਹੀਦੇ ਮੈਨੂੰ ਉਹ ਸਾਹਿਬ ਕਿਹੜੇ ਕਾਲੇ ਕੰਮ ਜੀ ਕੰਮ ਤਾਂ ਕੰਮ ਹੀ ਹੁੰਦਾ ਹੈ ਮੇਰੇ ਕੋਲ ਅਣਜਾਣ ਬਣਨ ਦੀ ਲੋੜ ਨਹੀਂ ਮੈਂ ਇੱਕ ਵਾਰ ਸਾਫ ਦੱਸ ਦਿੱਤੀ ਵੀ ਮੈਂ ਆਪਦੇ ਥਾਣੇ ਦੇ ਵਿੱਚ ਆਪਦੇ ਇਲਾਕੇ ਦੇ ਵਿੱਚ ਆਪਦੇ ਹਲਕੇ ਦੇ ਵਿੱਚ ਜਿੱਥੇ ਕਿਤੇ ਮੈਂ ਹੁੰਨਾ ਮੈਂ ਇਹ ਚੀਜ਼ਾਂ ਨਹੀਂ ਚੱਲਣ ਦਿੰਦਾ ਮੈਂ ਆਪਦੇ ਮੁਲਾਜ਼ਮਾਂ ਨੂੰ ਵੀ ਕਹਿਤਾ ਬਿਠਾ ਕੇ ਮੇਰੇ ਕੋਲ ਬੈਠੇ ਆ ਮੈਂ ਕਹਿੰਦਾ ਵੀ ਜਾਂ ਤਾਂ ਜਿਹੜਾ ਸਰਕਾਰ ਦਾ ਯੋਧ ਨਸ਼ੇ ਵਿਰੋਧ ਤੇ ਬੋਰਡ ਲਾਇਆ ਹੈ ਨਾ ਤੁਸੀਂ ਏਡੇ ਏਡੇ ਵੱਡੇ ਵੀ ਪੁਲਿਸ ਹਾਜ਼ਰ ਹੈ ਤੇ ਯੋਧ ਨਸ਼ੇ ਵਿਰੋਧ ਅਸੀਂ ਹਾਜ਼ਰ ਆ ਜਾਂ ਤਾਂ ਉਹ ਬੋਰਡ ਸਾਰੇ ਲਾ ਕੇ ਮੈਨੂੰ ਟਰੱਕ ਭਰ ਕੇ ਇੱਥੇ ਲੈ ਕੇ ਦੇ ਦਿਓ ਥਾਣੇ ਦੇ ਵਿੱਚ ਤੇ ਫਿਰ ਕਰ ਹੱਸਣ ਵੀ ਮੇਰੇ ਮੂਰੇ ਦੇਖ ਮੈਨੂੰ ਨਵੇਂ ਨਵੇਂ ਆਏ ਕਰਦੇ ਹੁੰਦੇ ਆ ਜੀ ਹੋਰ ਦੱਸੋ ਆਵਾ ਗੈਸ ਲੈ ਕੇ ਮੈਨੂੰ ਲੱਗਾ ਵਹਿਮ ਕੱਟ ਰਾ ਪਊਗਾ ਤੇਰਾ ਮੈਨੂੰ ਸਾਬ ਸਾਰੀਆਂ ਮਾਵਾਂ ਕਰਦੇ ਆ ਸਾਰੀਆਂ ਮਾਵਾਂ ਨੇ ਤੁਹਾਡੇ ਵਰਗੇ ਬੰਦਿਆਂ ਦੇ ਗਿਫਟਾਂ ਵਾਸਤੇ ਪੁੱਤ ਜੰਮ ਕੇ ਵਰਦੀਆਂ ਨਹੀਂ ਪਵਾਈਆਂ ਹੁੰਦੀਆਂ ਆ ਵੀ ਮਾਤੋ ਦੇ ਨਾਲ ਜੀ ਜੀ ਕਰਕੇ ਗੱਲ ਕਰ ਰਿਹਾ ਹਾਂ। ਜੀ ਜੀ ਕਰਕੇ ਨਾ ਬਤਮੀ ਜੀ ਨਹੀਂ ਕਰ ਰਿਹਾ ਮੈਂ। ਬਤਮੀ ਜੀ ਕਰਕੇ ਦੇਖ ਲਾ ਬਤਮੀ ਜੀ ਦਾ ਮੈਂ ਤਾਂ ਕਰਨ ਵੀ ਨਹੀਂ ਦਿੰਦਾਗਾ ਮੈਂ ਜਿਹੜੀ ਗੱਲ ਆਖੀ ਆ ਨਾ ਉਹ ਸਮਝਣ ਦੀ ਕੋਸ਼ਿਸ਼ ਕਰ ਮੈਂ ਵੀ ਤੈਨੂੰ ਇਮਾਨਦਾਰੀ ਨਾਲ ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ ਇਹ ਗੱਲ ਵੀ ਜੋ ਤੇਰਾ ਕੋਲ ਚੱਲਦਾ ਨਾ ਕਾਰੋਬਾਰ ਆਪਦਾ ਸਾਰੇ ਛੱਡ ਕੇ ਨਾ ਆਪਦਾ ਇਮਾਨਦਾਰੀ ਤੇ ਹੋ ਜਾਂਦਾ ਜਦੋਂ ਤੱਕ ਮੈਂ ਘਟੋ ਘਟੋ ਤੱਕ ਜੂਰੂ ਮੈਨੂੰ ਨਹੀਂ ਪਤਾ ਜੋ ਮੈਂ ਕੰਮ ਕਰਦਾ ਜੀ ਇਮਾਨਦਾਰੀ ਦਾ ਮੇਰਾ ਕੰਮ ਚੱਲ ਰਿਹਾ ਤੇ ਇਹ ਚੱਲੂ ਹੈ ਜੀ ਇਹ ਬੰਦ ਨਹੀਂ ਹੋ ਸਕਦਾ। ਅੱਛਾ ਇਹ ਚੱਲੂਗਾ? ਜੀ ਕੋਈ ਗੱਲ ਨਹੀਂ ਫਿਰ ਮੈਂ ਦੱਸੂਗਾ ਕੱਲ ਦਾ ਸੂਰਜ ਜੀ ਇਹ ਤੁਸੀਂ ਬੰਦ ਕਰਵਾ ਸਕਦੇ ਆ ਤਾਂ ਕਰਵਾ ਲਓ ਕੋਈ ਨਹੀਂ ਕੱਲ ਦਾ ਸੂਰਜ ਮੈਂ ਦੱਸੂ ਕਿਹੋ ਜਿਹਾ ਚੜੂਗਾ ਠੀਕ ਆ ਕੱਪੜੇ ਤਿਆਰ ਰੱਖੀ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੈਂ ਤੁਹਾਨੂੰ ਦੱਸੂ ਕੱਲ ਦਾ ਦਿਨ ਕਿਹੋ ਜਿਹਾ ਚੱਲੇ ਜੀ ਓਕੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇਹ ਜਨਾਬ ਪੂਲੇ ਥਾਉਣ ਵਾਲਾ ਬੰਦਾ ਨਹੀਂ ਇਹ ਇਹਦਾ ਦਾਤੋ ਕਿ ਬੂਤ-ਬਾਤ ਉਸੇ ਦੀ ਮੰਨਦੇ ਫਿਰ ਇਹ ਬੰਦੇ ਤੁਹਾਡੇ ਸਿਰ ਚੜਾਏ ਨੇ ਇਹਨਾਂ ਦੇ ਠੀਕ ਆ ਇਹ ਤਾਂ ਕਾਹਦੇ ਚੜਾਏ ਜਨਾਬ ਕੀ ਬੋਲਦਾ ਉਹ ਡਿਲੀਵਰੀਆਂ ਤੱਕ ਦੀ ਗੱਲ ਕਰ ਰਿਹਾ ਇੱਕ ਤਰੀਕੇ ਨਾਲ ਉਹ ਉਹ ਤਾਂ ਜਨਾਬ ਕੱਪੜੇ ਦੀ ਗੱਲ ਕਰਤਾ ਸੀ ਕੱਪੜੇ ਦੀ ਗੱਲ ਕਰਤਾ ਹੈ ਤੇਰੇ ਪਾਰਟਨਰਸ਼ਿਪ ਆ ਕੱਪੜੇ ਚ ਜਿਉਂ ਤਾਂ ਦੁਕਾਨ ਤੇ ਜਾ ਜੁੜੀ ਦਾ ਜੀ ਨਹੀਂ ਦੁਕਾਨ ਤੇ ਫਿਰ ਤੈਨੂੰ ਕਹਤੋ ਫਿਕਰ ਸੀ ਕਿ ਮੈਂ ਤੈਨੂੰ ਕਹਿਆ ਸੀ ਨਾ ਨੋਰਮਲ ਗੱਲ ਠੀਕ ਆ ਧੰਨਵਾਦ ਤੂੰ ਨੋਰਮਲ ਗੱਲ ਕਰਕੇ ਉਹ ਨਹੀਂ ਪਤਾ ਲੱਗਣ ਦਿੱਤਾ ਕਿ ਮੈਂ ਗੱਲ ਸੁਣ ਰਿਹਾ ਠੀਕ ਹੈ ਪਰ ਹੁਣ ਪਤਾ ਲੱਗ ਗਿਆ ਨਾ ਸਬੂਤ ਹੋ ਗਿਆ ਇਸ ਗੱਲ ਦਾ ਤਨਖਾਹ ਕਿੰਨੀ ਆ ਪਰਮਜੀਤ ਤੇਰੀ ਮੇਰੀ ਹੈਗੀ 1 ਲੱਖ ਰੁਪਏ ਦੇ ਕੋ ਲੱਖ ਰੁਪਏ ਤਨਖਾਹ ਸਰਦਾਨੇ ਲੱਖ ਨਾਲ ਸੁਜਣਾ ਬੱਚਿਆਂ ਦੀ ਪੜਾਈ ਹੋਰ ਘਰ ਤੇ ਸਾਰੇ ਕਰੋ ਵਰਤ ਲਬਿਦੰਦੇ ਅੱਛਾ ਮਨਸ਼ੀ ਤੁਹਾਡੇ ਕਿੰਨੇ ਤਨਖਾ 1 ਲੱਖ 10 ਹਜ਼ਾਰ ਜੀ ਦੁਬਾਰਾ ਦੱਸੋ ਕਿ ਕਿੰਨੇ ਤਨਖਾ 1 ਲੱਖ 10 ਹਜ਼ਾਰ ਜੀ 1 ਲੱਖ 10 ਹਾਂਜੀ ਹਾਂਜੀ 1 ਲੱਖ 10 ਹਜ਼ਾਰ ਨਾ ਪੂਰੀ ਨਹੀਂ ਪੈਂਦੀ ਜਨਾਬ ਕਿੱਥੇ ਜੀ ਤੁਹਾਨੂੰ ਪਤਾ ਉਧਰੋਂ ਲੋਨ ਕਰਾ ਰੱਖਿਆ ਬੜਾ ਪੋਛਾ ਜੀ ਬੜੇ ਬਟਨਾ ਵੀ ਲੋਨ ਤੇ ਹੈ ਜੀ ਪਲਾਟ ਲੈ ਰੱਖਿਆ ਉਹ ਵੀ ਲੋਨ ਤੇ ਲੈ ਰੱਖਿਆ ਜੀ ਸਾਰਾ ਅੱਛਾ ਲੋਤ ਨੂੰ ਇਹ ਪਾਰਟੀ ਜਿਹੜੀ ਆ ਉਹ ਮਜ਼ਦੂਰ ਪਰਵਾਜ਼ ਤੋਂ ਹੋਈ ਆ ਤੁਹਾਡੀ ਹਨਾ ਹਾਂਜੀ ਹਨਾ ਹਾਂਜੀ ਹਾਂਜੀ ਬਾਪੂ ਨੇ ਕਿੰਨਾ ਔਖਾ ਹੋ ਕੇ ਭਰਤੀ ਕਰਾਇਆ ਹੋਊਗਾ ਇਹ ਤਾਂ ਜਦ ਬਾਪੂ ਨੂੰ ਪਤਾ ਲੱਗਦਾ ਹੋਊਗਾ ਕਿ ਮੇਰਾ ਪੁੱਤ ਉਸ ਕੁਰਸੀ ਤੇ ਬੈਠਾ ਜਿੱਥੇ ਲੋਕਾਂ ਦਾ ਨਿਆਂ ਕਰਨਾ ਸੀਗਾ ਜਿੱਥੇ ਲੋਕਾਂ ਦਾ ਭਲਾ ਕਰਨਾ ਸੀ ਉੱਥੇ ਬੈਠ ਕੇ ਤਨਖਾਹ ਨਾ ਮੇਰੇ ਪੁੱਤ ਦਾ ਸਰਮੋਹ ਹੜਾਗਾ ਪੰਮੇ ਮੈਂ ਤੈਨੂੰ ਵੀ ਕਹਿ ਰਿਹਾ ਠੀਕ ਆ ਜੀ ਕੀ ਸੋਚਦੇ ਹੋਣਗੇ ਮਾਪਿਓ ਕਿ ਮਾਪਿਓ ਕਹਿੰਦੇ ਲੈ ਲਿਆ ਕਰੋ ਕੋਈ ਗੱਲ ਉਹਨਾਂ ਨੇ ਤਾਂ ਜਨਾਬ ਕੀ ਸੋਚਣਾ ਜੀ ਉਹਨਾਂ ਨੂੰ ਨਾਮ ਵੀ ਦੱਸਦਾ ਤੇ ਨਾਮ ਉਹਨਾਂ ਨੂੰ ਪਤਾ ਲੱਗਦਾ ਜੀ ਅਚਾਹ ਪਾੜਦੀ ਪਾੜ ਸਭ ਕੁਝ ਲੈਂਦਾ ਹੁਣ ਫਿਰ ਬੰਦ ਕਰੋ ਇਹ ਸਭ ਕੁਝ ਇੱਕ ਮੇਰੀ ਗੱਲ ਸੁਣ ਲੈ ਪੰਮੇ ਪਹਿਲਾਂ ਮਲਕੀ ਤੋਂ ਉਹਨਾਂ ਬੰਦਿਆਂ ਨੂੰ ਬੁਲਾਇਡ ਰਾਤ ਦੇ ਹਵਾਲਾ ਚ ਬਿਠਾਏ ਨਾ ਠੀਕ ਹੈ ਬੁਲਾਓ ਉਹਨਾਂ ਆਹ ਫੋਨ ਲਵਾਓ